Satnam Sri Waheguru Sahib JIO. ਗੁਰੂ ਗਰੀਬ ਨਵਾਜ। ਮਾਰੂ ਮਹੱਲਾ ਪਹਿਲਾ। ਸਾਚੇ ਸਾਹਿਬ ਸਿਰਜਣਹਾਰੀ, ਜਿਨ ਧਾਰ ਚੱਕਰ ਧਰੇ ਵਿਚਾਰੀ। ਆਪੇ ਕਰਤਾ ਕਰ ਕਰ ਵੇਖੈ, ਸਾਚਾ ਵੇ ਪਰਵਾਹੀ। ਵੇਕੀ ਵੇਕੀ ਜੰਤ ਉਪਾਏ, ਦੁਇ ਪੰਦੀ ਦੁਇ ਰਾਹ ਚਲਾਈ। ਗੁਰ ਪੂਰੀ ਵਿਣ ਮੁਕਤ ਨਾ ਹੋਈ, ਸਚ ਨਾਮ ਜਪ ਲਾਹੀ। ਪੜੈ ਮਨਮੁਖ ਪਰ ਬਿਦ ਨਹੀਂ ਜਾਣਾ, ਨਾਮ ਨ ਬੁੱਝੈ ਭਰਮ ਭੁਲਾਨਾ। ਲੈ ਕੇ ਵੱਡੀ ਦੇਨ ਉਗਾਹੀ, ਦੁਰਮਤ ਗਾ ਗਲ ਫਾਹੀ। ਸਿਮਰਤ ਸ਼ਾਸਤਰ ਪੜ੍ਹੇ ਪੁਰਾਣਾ, ਵਾਦ ਵਖਾਣੇ ਤਤ ਨਾ ਜਾਣਾ। ਵਿਣ ਗੁਰ ਪੂਰੀ ਤਤ ਨ ਪਾਈਐ, ਸਚ ਸੋਚੀ ਸਚ ਰਾਹੀ। ਸਭ ਸਲਾਹੇ ਸੁਣ ਸੁਣ ਆਖੈ, ਆਪੇ ਦਾਨਾ ਸਚ ਪਰਾਖੈ। ਜਿਨ ਕੋ ਨਦਰ ਕਰੇ ਪ੍ਰਭ ਆਪਣੀ, ਗੁਰਮੁਖ ਸ਼ਬਦ ਸਲਾਹੇ। ਸੁਣ ਸੁਣ ਆਖੈ ਕੇਤੀ ਬਾਣੀ, ਸੁਣ ਕਹੀਐ ਕੋ ਅੰਤ ਨ ਜਾਣੀ। ਜਾਂ ਕੋ ਅਲਖ ਲਖਾਏ ਆਪੀ, ਅਕਥ ਕਥਾ ਬੁੱਧ ਤਾਹੀ। ਜਨਮੇ ਕੋ ਵਾਜੇ ਵਧਾਏ, ਸੋਹਲੜੀ ਅਗਿਆਨੀ ਗਾਈ। ਜੋ ਜਨਮੈ ਤਿਸ ਸਰ ਪਰ ਮਰਨਾ, ਕਿਰਤ ਪਿਆ ਸਿਰ ਸਾਹੀ। ਸੰਜੋਗ ਵਿਜੋਗ ਮੇਰੇ ਪ੍ਰਭ ਕੀਐ, ਸ੍ਰਿਸ਼ਟ ਪਾਏ ਦੁੱਖਾਂ ਸੁਖ ਦੀਏ। ਦੁਖ ਸੁਖ ਹੀ ਤੇ ਭੈ ਨਿਰਾਲੀ, ਗੁਰਮੁਖ ਸੀਲ ਸਨਾਹੀ। ਨੀਕੈ ਸਾਚੇ ਕੇ ਵਪਾਰੀ, ਸਚ ਸੌਦਾ ਲੈ ਗੁਰ ਵਿਚਾਰੀ। ਸੱਚਾ ਵਖਰ ਜਿਸ ਧਨ ਪੱਲੇ, ਸ਼ਬਦ ਸੱਚੇ ਓ ਮਾਹੀ। ਕਾਚੀ ਸੌਂਦੀ ਤੋਟਾਂ ਆਵੈ, ਗੁਰਮੁਖ ਵਣਜ ਕਰੇ ਪ੍ਰਭ ਭਾਵੈ। ਪੂੰਜੀ ਸਾਬਤ ਰਾਸ ਸਲਾਮਤ, ਚੂਕਾ ਜਮ ਕਾ ਫਾਹਾਈ। ਸਭ ਕੋ ਬੋਲੇ ਆਪਣ ਪਾਣੈ, ਮਨ ਮੁਖ ਦੂਜੈ ਬੋਲ ਨ ਜਾਣੈ। ਅੰਧਲੇ ਕੀ ਮਿਤ ਅੰਧਲੀ ਬੋਲੀ, ਆਏ ਗਿਆ ਦੁਖ ਤਾਹੀ। ਦੁਖ ਮੈਂ ਜਨਮੈ ਦੁਖ ਮੈਂ ਮਰਨਾ, ਦੁਖ ਨ ਮਿਟੈ ਬਿਨ ਗੁਰ ਕੀ ਸਰਨਾ। ਦੁਖੀ ਉਪਜੈ ਦੁਖੀ ਬਿਨਸੈ, ਕਿਆ ਲੈ ਆਇਆ ਕਿਆ ਲੈ ਜਾਹੀ। ਸੱਚੀ ਕਰਨੀ ਗੁਰ ਕੀ ਸਿਰ ਕਾਰਾ, ਆਵਣ ਜਾਣ ਨਹੀਂ ਜਮ ਧਾਰਾ। ਡਾਲ ਛੋੜ ਤਤ ਮੂਲ ਪਰਾਤਾ, ਮਨ ਸਾਚਾ ਓ ਮਾਹੀ। ਹਰ ਕੀ ਲੋਗ ਨਹੀਂ ਜਮ ਮਾਰੈ, ਨਾ ਦੁਖ ਦੇਖੈ ਪੰਥ ਕਰਾਰੈ। RAM ਨਾਮ ਕਟਿ ਅੰਤਰ ਪੂਜਾ, ਅਵਰ ਨ ਦੂਜਾ ਕਹਾਹੀ। ਓੜ ਨ ਕਥਨੈ ਸਿਫਤ ਸਜਾਈ, ਜੋ ਤੁਧ ਭਾਵੈ ਰਹਿ ਰਜਾਈ। ਦਰਗੀ ਪੈਦੈ ਜਾਨ ਸੁਹੇਲੇ, ਹੁਕਮ ਸੱਚੇ ਪਾਤਸ਼ਾਹੀ। ਕਿਆ ਕਹੀਐ ਗੁਣ ਕਥੇ ਕਨੇਰੇ, ਅੰਤ ਨ ਪਾਵੈ ਵੱਡੇ ਵਡੇਰੇ। ਨਾਨਕ ਸਾਚ ਮਿਲੈ ਪਤ ਰਾਖੋ, ਤੂੰ ਸਿਰ ਸਾਹਾਂ ਪਾਤ ਸਾਹਾਹੀ। ਮਾਰੂ ਮਹੱਲਾ ਪਹਿਲਾ ਦਖਣੀ। ਕਾਇਆ ਨਗਰ ਨਗੜ ਗੜ ਅੰਦਰ, ਸਾਚਾ ਵਾਸਾ ਪੁਰ ਗਗਨੰਦਰ। ਅਸਥਿਰ ਥਾਨ ਸਦਾ ਨਿਰਮਾਇਲ, ਆਪੇ ਆਪ ਪਾਹਿੰਦਾ। ਅੰਦਰ ਕੋਟ ਛੱਜੇ ਹਟ ਨਾਲੀ, ਆਪੇ ਲੇਵੈ ਵਸਤ ਸਮਾਲੀ। ਬਜਰ ਕਪਾਟ ਜੜੇ ਜੜ ਜਾਣੈ, ਗੁਰ ਸਬਦੀ ਖੋਲਾਇਂਦਾ। ਭੀਤਰ ਕੋਟ ਗੁਫਾ ਕਰ ਜਾਈ, ਨੌ ਕਰ ਥਾਪੇ ਹੁਕਮ ਰਜਾਈ। ਦਸਵੇਂ ਪੁਰਖ ਲੇਖਿਆ ਪਾਰੀ, ਆਪੇ ਅਲਖ ਲਖਾਹੀਂਦਾ। ਪੌਣ ਪਾਣੀ ਅਗਨੀ ਇਕ ਵਾਸਾ, ਆਪੇ ਕੀਤੋ ਖੇਲ ਤਮਾਸਾ। ਬਲਦੀ ਜਲ ਨਿਵ ਨਿਵਰੈ ਕਿਰਪਾ ਤੇ, ਆਪੇ ਜਲ ਨਿਦ ਪਾਈਂਦਾ।
ਧਰਤ ਉਪਾਏ ਧਰੀ ਧਰਮਸਾਲਾ, ਓਪਤ ਪਰਲੋ ਆਪ ਨਿਰਾਲਾ। ਪਵਨੈ ਖੇਲ ਕੀਆ ਸਭ ਥਾਹੀ, ਕਲਾ ਖਿੰਚ ਡਹਾਇਂਦਾ। ਭਾਰ ਅਠਾਰੈ ਮਾਲਣ ਤੇਰੀ, ਚੌਰ ਢੁਲੈ ਪਵਨੈ ਲੈ ਫੇਰੀ। ਚੰਦ ਸੂਰਜ ਦੋਇ ਦੀਪਕ ਰਾਖੇ, ਸਸ ਘਰ ਸੂਰ ਸਮਾਇਂਦਾ। ਪੰਖੀ ਪੰਚ ਉਡਰ ਨਹੀਂ ਧਾਵੈ, ਸਫਲਿਓ ਬਿਰਖ ਅੰਮ੍ਰਿਤ ਫਲ ਪਾਵੈ। ਗੁਰਮੁਖ ਸਹਿਜ ਰਵੀ ਗੁਣ ਗਾਵੈ, ਹਰ ਸਚੋਗ ਚੁਗਾਹੀਂਦਾ। ਝਿਲ ਮਿਲ ਚਿਲਕੈ ਚੰਦ ਨ ਤਾਰਾ, ਸੂਰਜ ਕਿਰਨ ਨਾ ਬਿਜਲ ਗਣਾਰਾ। ਅਕਥੀ ਕਥੋ ਚੇਨ ਨਹੀਂ ਕੋਈ, ਪੋਰ ਰਿਆ ਮਨ ਭਾਇਂਦਾ। ਪਸਰੀ ਕਿਰਨ ਜੋਤ ਉਜਿਆਲਾ, ਕਰ ਕਰ ਦੇਖੈ ਆਪ ਦਿਆਲਾ। ਅਨਹਦ ਰੁਣ ਚੁਣਕਾਰ ਸਦਾ ਧੁਨ, ਨਿਰਭਉ ਕੈ ਕਰ ਵਾਇਂਦਾ। ਅਨਹਦ ਵਾਜੀ ਪਰਮ ਪਉ ਭਾਜੈ, ਸਗਲ ਬਿਆਪਰਿਆ ਪ੍ਰਭ ਛਾਜੈ। ਸਭ ਤੇਰੀ ਤੋ ਗੁਰਮੁਖ ਜਾਤਾ, ਦਰ ਸੋ ਹੈ ਗੁਣ ਗਾਇਂਦਾ। ਆਦ ਨਿਰੰਜਨ ਨਿਰਮਲ ਸੋਈ, ਅਵਰ ਨ ਜਾਣਾ ਦੂਜਾ ਕੋਈ। Ek Onkar ਵਸੀ ਮਨ ਭਾਵੈ, ਹਉਮੈ ਗਰਭ ਗਵਾਇਂਦਾ। ਅੰਮ੍ਰਿਤ ਪੀਆ ਸਤਿਗੁਰ ਦੀਆਂ, ਅਵਰ ਨ ਜਾਣਾ ਦੂਆ ਤੀਆਂ। ਏਕੋ ਏਕ ਆਸ ਅਪਰੰਪਰੈ, ਏਕੋ ਏਕ ਸੋ ਅਪਰ ਅਪਰੰਪਰ। ਪੁਰਖ ਖਜ਼ਾਨੇ ਪਾਇਂਦਾ। ਗਿਆਨ ਧਿਆਨ ਸਚ ਗੈਰ ਗੰਭੀਰਾ, ਕੋਈ ਨ ਜਾਣੇ ਤੇਰਾ ਚੀਰਾ। ਜੇਤੀ ਹੈ ਤੇਤੀ ਤੁਧ ਜਾਚੈ, ਕਰਮ ਮਿਲੈ ਸੋ ਪਾਇਂਦਾ। ਕਰਮ ਧਰਮ ਸਚ ਹਾਥ ਤੁਮਾਰੈ, ਵੇ ਪਰਵਾ ਆਖੂਟ ਭੰਡਾਰੈ। ਤੂੰ ਦਿਆਲ ਕਿਰਪਾਲ ਸਦਾ ਪ੍ਰਭ, ਆਪੇ ਮੇਲ ਮਲਾਇਂਦਾ। ਆਪੇ ਦੇਖ ਦਿਖਾਵੈ ਆਪੇ, ਆਪੇ ਥਾਪੋ ਥਾਪੇ ਆਪੇ। ਆਪੇ ਜੋੜ ਵਿਛੋੜੇ ਕਰਤਾ, ਆਪੇ ਮਾਰ ਜਿਵਾਇਂਦਾ। ਜੇਤੀ ਹੈ ਤੇਤੀ ਤੁਧ ਅੰਦਰ, ਦੇਖੈ ਆਪ ਬੈਸ ਬਿਜ ਮੰਦਰ। ਨਾਨਕ ਸਾਚ ਕਹੈ ਬੇਨੰਤੀ, ਹਰ ਦਰਸ਼ਨ ਸੁਖ ਪਾਇਂਦਾ।